ਚੰਗੀ ਕੁਆਲਿਟੀ ਵਾਲੀ ਬੂਰੀ ਮੱਝ ਆ ਮਿੱਤਰੋ। ਬੂਰੀ ਕੀ ਹੈ ਨਾ ਯਾਰ, ਵੀ ਬਸ ਨੇਰੇ ਦਾ।
ਗਾਰੰਟੀ ਦੇ ਦਾਂਗੇ। 14-15 ਕਿਲੋ ਪਹਿਲਾਂ ਨੇ ਦਿੱਤਾ ਹੋਇਆ, ਦੇਊ 18 ਹੀ।
ਅੱਛਾ, ਤੁਸੀਂ ਇਹਦਾ ਕੱਦ ਕਾਠ ਨੋਟ ਕਰ ਲਓ, ਐਨ ਸਾਫ ਸੁਥਰੇ। ਤੇ ਲੇਵਾ ਇੱਕ ਵਾਰੀ ਹੋਰ ਦਿਖਾ ਦਾਂ ਮੈਂ, ਹੌਲੀ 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 ਖੰਡ ਹੌਲੀ ਲੈ ਆਇਆ।
ਬਹੁਤਾ ਝੋਟੀ ਵੱਡੀ ਐਤਕੀਂ, 15 ਕਿਲੋ ਦੁੱਧ ਹੀ ਦੇ ਦੂ ਝੋਟੀ ਅਭੀ, ਬਸ 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ।
ਖੋਲ ਫਿਰ ਕੇਰਾਂ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਸੇਠਾਂ ਦੇ ਮੁੰਡੇ ਸਣੀ ਕੋਲੇ ਪਹੁੰਚੇ ਹੋਏ ਆ ਮਿੱਤਰੋ। ਤੇ ਨਾ ਅੱਜ ਆਪਾਂ ਤੁਹਾਨੂੰ ਬਾਈ ਕੋਲੇ ਨਾ ਤਿੰਨ ਪਸ਼ੂ ਦਿਖਾ ਦਾਂਗੇ। ਤੇ ਇੱਕ ਤਾਂ ਆ ਗਈ ਮਿੱਤਰੋ, ਆਹ ਕਾਲੇ ਰੰਗ ਦੇ ਵਿੱਚ ਆ ਗਈ ਝੋਟੀ, ਦੂਜਾ ਸੂਆ ਸੂਣ ਵਾਲੀ, ਬਹੁਤ ਸੋਹਣੀ ਕੁਆਲਿਟੀ ਵਾਲੀ ਝੋਟੀ ਹੈ ਮਿੱਤਰੋ। ਤੇ ਇੱਕ ਨਾ ਨਗੀਨਾ ਇਧਰਲੇ ਪਾਸੇ ਖੜਾ ਯਾਰ। ਆਹ ਝੋਟੀ ਤਾਂ ਨਾ ਜਮਾ ਮੈਂ ਕਹਿੰਦਾ ਨਾ ਰਿਕਾਰਡ ਹੀ ਤੋੜੂਗੀ, ਬੂਰੇ ਰੰਗ ਦੀ ਤੇ ਬੜਾ ਸੋਹਣਾ ਇਹਨੇ ਨਾ ਕੱਟੇ ਨੂੰ ਜਨਮ ਦਿੱਤਾ। ਜੇ ਹੁੰਦੀ ਕੱਟੀ ਮਿੱਤਰੋ, ਫਿਰ ਤਾਂ ਗੱਲਾਂ ਨਾ ਮੈਂ ਕਹਿੰਦਾ ਵੀ ਯਾਰ ਤਾਂ ਫਿਰ ਤਾਂ ਕੋਈ ਘਾਟ ਹੀ ਹੈ ਨਹੀਂ ਸੀਗੀ। ਤੇ ਕੱਟਾ ਵੀ ਨਾ ਮਿੱਤਰੋ, ਤੁਹਾਨੂੰ ਮੈਂ ਦੱਸਾਂ ਗੱਲ, ਤੇ ਬਹੁਤ ਜ਼ਿਆਦਾ ਚੰਗਾ ਹੈਗਾ। ਤੇ ਜਿਹੜੀ ਆਹ ਆ ਗਈ ਝੋਟੀ ਯਾਰ, ਝੋਟੀ ਦਾ ਮੈਂ ਨਾ ਤੁਹਾਨੂੰ ਜਦੋਂ ਥੱਲੋਂ ਲੇਵਾ ਦਿਖਾਊਂਗਾ ਜਾਂ ਇਹ ਬਣਤਰ ਤੁਸੀਂ ਦੇਖੋਗੇ, ਆਪਾਂ ਜਦੋਂ ਤੋਰੀ ਪਤਾ ਤਾਂ ਉਦੋਂ ਲੱਗੂਗਾ। ਤੇ ਦੁੱਧ ਦਾ ਰਿਕਾਰਡ ਵੀ ਜਿਹੜਾ ਇਹਦਾ ਚੰਗਾ ਰਹੂਗਾ, ਤਾਜ਼ੀ ਸੂਈ ਹੈ ਤੇ ਜੇਰ ਆ ਪਈ ਆ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਸਣੀ ਤੋਂ ਲੈ ਕੇ ਦਿੰਨੇ ਆ ਤੁਹਾਨੂੰ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਆ ਵੀ ਸਣੀ ਕਰਾਂ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਆ ਬਾਈ?
ਵਧੀਆ ਬਾਈ, ਵਧੀਆ।
ਚੜ੍ਹਦੀ ਕਲਾ?
ਜਮਾ ਚੜ੍ਹਦੀ
ਕਲਾ। ਲੈ ਵੀ ਸੇਠਾਂ ਦੇ ਮੁੰਡੇ ਨੇ ਅੱਜ ਤਾਂ ਜਮੇ ਸਿਰਾ ਕਰਾਤਾ।
ਨਾ ਬਾਈ, ਆਪਾਂ ਝੋਟੀਆਂ ਚੰਗੀ ਲੈਂਦੇ ਆ ਬਾਈ, ਮਾੜਾ ਪਸ਼ੂ ਲੈਂਦੇ ਨਹੀਂ।
ਠੀਕ ਹੈ।
ਹਾਂ।
ਯਾਰ ਅੱਜ ਤਾਂ ਨਾ ਜਿਵੇਂ ਗੱਲ ਕਰ ਲਈਏ ਤੇਰੇ ਤਿੰਨੇ ਪਸ਼ੂਆਂ ਦੀ, ਰੂਹ ਖੁਸ਼ ਹੁੰਦੀ ਹੈ ਦੇਖ ਕੇ।
ਜਮਾ ਬਾਈ, ਆਪਾਂ ਮਾੜਾ ਪਸ਼ੂ ਨਹੀਂ ਲੈਣਾ, ਚੰਗਾ ਪਸ਼ੂ ਹੀ ਲੈਂਦੇ ਆ ਬਾਈ।
ਅੱਛਾ।
ਹਾਂ ਹਾਂ ਬਾਈ।
ਅੱਛਾ ਸਣੀ, ਜੇ ਆਪਣੇ ਪਿੰਡ ਦੀ ਗੱਲ ਕਰ ਲਈਏ, ਆਪਣਾ ਪਿੰਡ ਕਿਹੜਾ ਆ ਗਿਆ?
ਮੇਰਾ ਪਿੰਡ ਤਾਂ ਬਾਈ ਖੀਵਾ ਹੈ, ਨਾਲ ਜਿਹੜਾ ਮੁੰਡਾ ਆਪਣੇ ਸਾਂਝਾ ਕਰਦਾ, ਇਹ ਆਪਾਂ ਅਲੀ ਸ਼ੇਰ ਖੜੇ ਆਂਗੇ।
ਅਲੀ ਸ਼ੇਰ?
ਹਾਂ, ਅਲੀ ਸ਼ੇਰ ਬਾਈ।
ਠੀਕ ਹੈ।
ਹਾਂ ਹਾਂ।
ਸਣੀ, ਇਹ ਜ਼ਿਲ੍ਹਾ ਕਿਹੜਾ ਪੈ ਜਾਂਦਾ ਇਹਨੂੰ?
ਜ਼ਿਲ੍ਹਾ ਮਾਨਸਾ ਬਾਈ।
ਜ਼ਿਲ੍ਹਾ ਮਾਨਸਾ।
ਤਹਿਸੀਲ ਭੀਖੀ ਹੈ ਬਾਈ।
ਭੀਖੀ ਤੋਂ ਕਿੰਨਾ ਰਹਿ ਗਿਆ ਆਪਣਾ ਇਹ ਪਿੰਡ?
ਭੀਖੀ ਤੋਂ ਬਾਈ 8 ਕਿਲੋਮੀਟਰ ਆ ਬਸ।
ਅੱਛਾ। ਅੱਛਾ ਸਣੀ, ਜਿਵੇਂ ਹੁਣ ਆਪਾਂ ਇੱਕ ਤਾਂ ਝੋਟੀ ਆ ਗਈ, ਇੱਕ ਆ ਗਈ ਗਾਂ, ਕਿਹੜੇ ਪਾਸੋਂ ਸਟਾਰਟ ਕਰੀਏ?
ਹਾਂ ਹਾਂ। ਗਾਂ। ਜਿੱਧਰੋਂ ਮਰਜ਼ੀ ਕਰ ਲਓ ਬਾਈ।
ਤੂੰ ਦੱਸ।
ਝੋਟੀ ਤੋਂ ਕਰ ਲੈਣੇ ਬਾਈ, ਗਾਂ ਤੋਂ ਕਰਨਾ ਗਾਂ ਤੋਂ ਕਰ ਲਓ, ਜਿੱਧਰੋਂ।
ਚੱਲ ਫਿਰ ਝੋਟੀ ਦੀ ਦੱਸ ਮੈਨੂੰ।
ਝੋਟੀ।
ਜਿਹੜੀ ਤੇਰੀ ਆਹ ਝੋਟੀ ਆ ਗਈ।
ਹਾਂ ਹਾਂ ਬਾਈ।
ਸੋਹਣਿਆ ਸੱਜਣਾ, ਝੋਟੀ ਤੇਰੀ ਆ ਵੀ ਚੰਗੀ ਹੈ।
ਚੰਗੀ ਆ ਬਾਈ, ਚੰਗੀ ਆ।
ਕਿੰਨਵਾਂ ਸੂਆ ਸੂਣਾ ਇਹਨੇ?
ਸੂਆ ਦੂਜਾ ਸੂ ਬਾਈ।
ਦੂਜਾ ਸੂਆ।
ਹਾਂ ਹਾਂ ਬਾਈ।
ਪਹਿਲੇ ਸੂਏ ਦਾ ਕਿੰਨਾ ਦੁੱਧ ਪਾਇਆ ਹੋਇਆ ਨੇ?
ਮਾਲਕਾਂ ਨੇ ਬਾਈ 12 ਤੋਂ 13 ਕਿਲੋ ਦੁੱਧ ਦੱਸਿਆ, ਆਪਾਂ ਐਵੇਂ 15-16 ਨਹੀਂ ਕਹਿੰਦੇ, ਉਹਦਾ ਫਾਇਦਾ ਨਹੀਂ ਕੋਈ।
Very good.
ਹਾਂ, 12-13 ਕਿਲੋ ਦੁੱਧ ਦੱਸਿਆ ਮਾਲਕਾਂ ਨੇ। ਕੱਦ ਕੁੱਦ ਬਹੁਤਾ, ਝੋਟੀ ਵੱਡੀ ਐਤਕੀਂ, 15 ਕਿਲੋ ਦੁੱਧ ਹੀ ਦੇ ਦੂ ਝੋਟੀ।
15 ਕਿਲੋ।
ਦੇਊ ਖੁੱਲਾ ਬਾਈ ਆਰਾਮ ਨਾਲ।
ਯਾਰ ਮੈਂ ਤੈਨੂੰ ਦੱਸਾਂ ਗੱਲ, ਜਿਹੜੇ ਭਰਾਵਾਂ ਨੂੰ ਆਪਾਂ ਜਦੋਂ ਇਹਦਾ ਲੇਵਾ ਦਿਖਾਇਆ, ਹਨਾ, ਤੇ ਉਦੋਂ ਜਮਾ ਰਿਕਾਰਡ ਤੋੜੂਗੀ।
ਹਾਂ, ਹਾਂ। ਹਾਂ ਹਾਂ ਬਾਈ। ਹਾਂ, ਚੰਗੀ ਆ ਬਾਈ, ਹਜੇ ਤਾਂ 13-14 ਤਰੀਕ ਨੂੰ ਦਿਨ ਪੂਰੇ ਹੋਣੇ ਨੇ, ਹਜੇ 5-6 ਦਿਨ ਪਏ ਵੀ ਨੇ ਇਹਦੇ।
6 ਦਿਨ ਪਏ ਆ।
ਹਾਂ, 5-6 ਦਿਨ ਪਏ ਆ ਬਾਈ।
Very good.
ਹਾਂ ਹਾਂ ਬਾਈ।
ਫਿਰ ਮੈਂ ਖੜੀ ਦਾ ਲੇਵਾ ਦਿਖਾ ਦਾਂ?
ਹਾਂ, ਦਿਖਾ ਦਿਓ ਬਾਈ, ਦਿਖਾ
ਤੇ ਇਹਦੇ ਕੋਈ ਟੀਕਾ ਟੱਲਾ ਕਿਹੜਾ ਲੱਗਿਆ ਜਾਂ ਆਪ ਕੋਈ ਪਤਾ ਕਿਸੇ ਦੀ?
ਇਹਦਾ ਨਹੀਂ ਬਾਈ ਪਤਾ ਆਪਾਂ ਨੂੰ ਯਾਰ, ਮੈਂ ਪੁੱਛਿਆ ਨਹੀਂ, ਆਪਾਂ ਝੂਠ ਮਾਰ ਦਈਏ।
ਲੈ ਆ ਦੇਖਿਓ ਓਏ, ਆ ਜਿਹੜਾ ਥਣ ਲੇਵਾ ਲੱਗਿਆ ਨਾ ਜਿਹੜਾ।
5 ਤੋਂ 6 ਦਿਨ ਝੋਟੀ ਕੱਢਦੀ ਆ ਬਾਈ। ਵੱਡੀ ਬੁੱਢੀ, ਹਾਈਟ ਹੂਟ ਬਹੁਤ ਆ ਬਾਈ ਝੋਟੀ ਦੀ।
ਸਹੀ ਗੱਲ ਹੈ ਤੇਰੀ, ਝੋਟੀ ਚੰਗੀ ਹੈਗੀ ਆ, ਦੇਖ ਮੂੰਹ ਦੀ ਵੀ ਸੋਹਣੀ ਹੈ।
ਚੰਗੀ ਆ ਬਾਈ, ਚੰਗੀ ਸਾਰੀ, ਮਾੜੀ ਕਿਸੇ ਪਾਸਿਓਂ ਨਹੀਂ ਹੈਗੀ ਬਾਈ।
ਤੇ ਖੋਲ ਫਿਰ ਕੇਰਾਂ, ਆਪਾਂ ਤੋਰ ਕੇ ਦਿਖਾਈਏ। ਲਓ ਵੀ ਆਹ ਵੀ ਝੋਟੀ ਜਿਹੜੀ ਹੈਗੀ ਬਾਈ ਦੀ ਚੰਗੀ ਆ। ਸਣੀ, ਮੈਂ ਤੁਹਾਨੂੰ ਦੱਸਾਂ, ਆ ਗਿਆ ਸੇਠਾਂ ਦਾ ਮੁੰਡਾ, ਵਪਾਰ ਕਰਦਾ ਤੇ ਵਪਾਰ ਵੀ ਭਾਈ ਚੋਟੀ ਦਾ ਹੈ, ਤੇ ਚੰਗਾ ਹੀ ਆ ਕੰਮ ਜਿਹੜਾ ਹਜੇ ਤਾਂ ਨਾ। ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਝੋਟੀ ਜਿਹੜਾ ਬੰਦਾ ਲੈ ਗਿਆ ਤੇ ਉਹ ਝੋਟੀ ਨਾ ਯਾਦ ਰੱਖੂਗਾ। ਸੋਹਣੇ ਥਣ ਲੇਵੇ ਵਾਲੀ ਝੋਟੀ ਹੈ। ਤੇ ਹੁਣ ਤੁਸੀਂ ਇਹਦਾ ਕੱਦ ਕਾਠ ਨੋਟ ਕਰ ਲਓ, ਐਨ ਸਾਫ ਸੁਥਰੇ ਥਣ ਲੇਵੇ ਵਾਲੀ ਝੋਟੀ ਆ ਤੇ ਦਿਨ ਹਜੇ ਪੈਂਦੇ ਆ ਇਹਦੇ, ਕੱਚੀ ਹੈਗੀ।
ਆਇਆ ਪੁੱਤ।
ਹੌਲੀ ਇੱਧਰ, ਇਹ ਇੱਧਰ ਲਿਆ ਸਣੀ ਕਰਾਂ।
ਲੈ ਬਾਈ।
ਇਹ ਆਹ ਦੇਖ ਲਓ ਮਿੱਤਰੋ, ਇਹ ਲੇਵਾ ਇੱਕ ਵਾਰੀ ਹੋਰ ਦਿਖਾ ਦਾਂ ਮੈਂ। ਹੌਲੀ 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 ਖੰਡ ਹੌਲੀ ਲੈ। ਆਇਆ ਮੋੜ ਲਾ, ਕੋਈ ਗੱਲ ਨਹੀਂ, ਬੰਨ੍ਹ ਦੇ। ਥਾਂ ਸਾਡੇ ਕੋਲ ਥੋੜਾ ਜਿਹਾ ਭੀੜਾ ਸਣੀ। ਤੇ ਹੈ ਸਣੀ?
ਆ ਜਾ। ਹਾਂ ਬਾਈ।
ਦਿਨ ਤਾਂ ਲੈ ਜੂ ਯਾਰ ਹਜੇ, ਹਨਾ?
ਦਿਨ ਤਾਂ ਬਾਈ ਹਫਤਾ ਲੈ ਜੂ ਝੋਟੀ ਹਜੇ, 5-6 ਦਿਨ ਤਾਂ ਇਹ ਦਿਨ ਪੂਰੇ ਹੋਣ ਚ ਹੀ ਪਏ ਨੇ।
ਠੀਕ ਆ ਗੱਲ।
ਹਾਂ, ਹਾਂ ਬਾਈ।
ਨਹੀਂ, ਸਾਫ ਹੈ, ਲੇਵੇ ਤੋਂ ਸਾਫ ਆ।
ਸਾਫ ਆ ਬਾਈ, ਚੰਗੀ ਆ।
ਬਾਕੀ ਹਜੇ ਤਾਂ ਜਿਹੜੇ ਭਰਾ ਆਉਣਗੇ ਉਹ ਆਪੇ ਨੋਟ ਕਰ ਲੈਣਗੇ। ਥੱਲੋਂ ਦਿਖਾ ਦੇਣਾ, ਆਹ ਦੇਖ ਲਓ ਭਾਈ, ਇਹ ਮੈਨੂੰ ਜ਼ੋਰ ਲੱਗ ਜਾਂਦਾ ਹੁੰਦਾ ਦਿਖਾਉਣ ਤੇ, ਕਈ ਵਾਰੀ ਐਂ ਹੁੰਦਾ ਬੰਦੇ ਨੇ ਦੂਰੋਂ ਨੇੜੇ ਆਉਣਾ ਹੁੰਦਾ।
ਹਾਂ, ਹਾਂ ਬਾਈ।
ਸਣੀ, ਫਿਰ ਰੇਟ ਕੀ ਕਰਤਾ ਸਣੀ ਇਹਦਾ ਫਿਰ?
ਰੇਟ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਾ, ਰੇਟ ਤਾਂ ਇਹਦਾ ਝੋਟੀ ਦਾ ਇਹੀ ਹੈ, ਝੋਟੀਆਂ ਦਾ ਕੀ ਹੈ।
ਹਾਂ।
ਮੁੱਲ ਤਾਂ 1.60 ਕਰੀ ਜਾਂਦੇ ਬਾਈ।
ਅੱਛਾ, 1.60 ਟਾਟਾ ਬਾਟਾ।
ਜਮਾ ਟਾਟਾ ਬਾਟਾ ਬਾਈ, ਲੈਣ ਦੇਣ।
ਹਾਂ।
1,35,000 ਦੀ ਝੋਟੀ ਦੇ ਦਾਂਗੇ।
ਅੱਛਾ।
100 ਕਿਲੋਮੀਟਰ ਕਿਰਾਇਆ ਫ੍ਰੀ।
100 ਕਿਲੋਮੀਟਰ ਕਿਰਾਇਆ ਫ੍ਰੀ।
ਹਾਂ।
ਠੀਕ ਹੈ।
ਹਾਂ, ਹਾਂ ਬਾਈ।
ਚਲੋ, 1.35 ਦੀ।
ਹਾਂ ਬਾਈ।
ਜਿਹੜੀ ਤੇਰੀ ਆਹ ਆ ਗਈ ਬਹਿੜ, ਇੱਧਰ ਆ ਕਰਾਂ ਯਾਰ, ਇਹਦਾ ਕੱਦ ਕਾਠ ਹੀ ਬੜਾ ਹੋਇਆ।
ਵੱਡੀ ਬੁੱਢੀ ਬਾਹਲੀ ਆ ਬਾਈ ਬਹਿੜ।
ਹਨਾ ਯਾਰ।
ਠੰਡੀ ਬਾਈ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਬੈਠਾ ਰਹੇ ਲੈ।
ਲੈ।
ਜਿਵੇਂ ਮਰਜ਼ੀ ਉਹ ਕਰੀ ਜਾ।
ਕਿੰਨੇ ਦਿਨ ਪਏ ਇਹਦੇ?
ਇਹਦੇ ਬਾਈ 19 ਤਰੀਕ ਨੂੰ ਦਿਨ ਪੂਰੇ ਹੋਣੇ ਆ।
19 ਤਰੀਕ ਨੂੰ ਦਿਨ ਪੂਰੇ ਆ।
ਹਾਂ, ਹਾਂ ਬਾਈ।
ਠੀਕ ਹੈ, ਤੇ ਫਿਰ ਮੈਨੂੰ ਐਂ ਦੱਸ ਦੇ ਵੀ ਇਹ ਦੂਜਾ ਸੂਆ ਕਿ ਤੀਜਾ?
ਮਾਲਕਾਂ ਨੇ ਤਾਂ ਬਾਈ ਦੂਜਾ ਕਿਹਾ ਹੈ, ਆਪਾਂ ਤੀਜਾ ਹੀ ਮੰਨ ਸਕਦੇ ਹਾਂ।
ਠੀਕ ਹੈ, ਊਂ ਹੈ ਮਾਲਕਾਂ ਨੇ ਦੂਜਾ ਆਖਿਆ?
ਦੂਜਾ ਕਿਹਾ ਬਾਈ।
ਠੀਕ ਆ, ਤੇ ਕਿੰਨਾ ਦੁੱਧ ਪਾਇਆ ਇਹਨੇ?
ਇਹਨੇ ਬਾਈ 21, 20, 21 ਕਿਲੋ ਦੁੱਧ ਪਾਇਆ ਹੋਇਆ ਹੈਗਾ ਪਹਿਲੇ ਸੂਏ।
ਪਹਿਲੇ ਸੂਏ।
ਹਾਂ।
ਤੇ ਹੁਣ ਆਪਾਂ ਕਿੰਨੇ, ਮਤਲਬ ਕਿੰਨਾ ਦੁੱਧ ਕਹਿ ਕੇ ਦੇਣੀ ਇਹ?
ਬਸ 20-21 ਕਿਲੋ ਮੰਨ ਲੈ ਬਾਈ, ਗਾਂ ਨੀ ਪਿਆ 25 ਕਿਲੋ ਦੇ ਦੇ, ਸਿਆਲ ਦਾ ਮੌਕਾ ਹੈ ਨਾ।
ਸਹੀ ਗੱਲ ਹੈ।
ਮੌਕਾ ਹੈਗਾ, 25 ਕਿਲੋ ਵੀ ਦੇ ਸਕਦੀ ਆ, ਆਪਾਂ 20-21 ਕਿਲੋ ਮੰਨ ਲੈ।
ਖੋਲ ਫਿਰ ਕਰਾਂ, ਤੋਰ ਕੇ ਦਿਖਾ। ਇਹਦਾ ਮੈਨੂੰ ਟਾਟਾ ਬਾਟਾ ਜਿਹਾ ਰੇਟ ਦੱਸੀਂ ਕਰਾਂ।
ਇਹਦਾ ਬਾਈ ਮੁੱਲ ਜਾਂ ਜਿੰਨਾ ਮਰਜ਼ੀ ਕਰਾ ਲੈ, 85 ਕਰਾ ਲੈ।
ਹਾਂ।
ਬਸ ਦੋ ਘੱਟ 80 ਦੀ ਬਹਿੜ ਦੇ ਦਾਂਗੇ ਆਪਾਂ।
ਦੋ ਘੱਟ 80 ਦੀ।
ਹਾਂ, ਇਹਦਾ ਵੀ ਬਸ 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ।
ਖੋਲ ਫਿਰ ਕਰਾਂ। ਲੈ ਵੀ ਆਹਾ ਦੇਖ ਲਓ, ਹਜੇ ਤਾਂ ਲੇਵਾ ਇਹਨੇ ਬਣਾਉਣਾ। ਥੱਲੋਂ ਥਣ ਲੇਵਾ ਜਿਹੜਾ ਹੈਗਾ ਨਾ ਬੜਾ ਖੁੱਲ੍ਹਾ ਗਾ। ਇਹ ਆਹ ਚੈੱਕ ਕਰ ਲਓ ਵੀ ਕੱਦ ਕਾਠ ਨੋਟ ਕਰ ਲਓ, ਥੱਲੋਂ ਥਣ ਲੇਵਾ ਵੀ ਸਾਫ਼ ਆ ਤੇ ਕਰਮ ਵਾਲੀ ਜਿਹੜਾ ਹੈਗਾ
ਵੱਡੀ ਬੁੱਢੀ ਬਹੁਤ ਆ ਬਾਈ।
20 ਕਿਲੋ ਦੁੱਧ, 20 ਕਿਲੋ ਦੁੱਧ।
ਗਰਲੈਂਡੋ ਟੱਚ ਚ ਆਉਂਦੀ ਆ ਬਾਈ, ਇਹਦੇ ਗਿਰ ਦਾ ਸੀਮਨ ਲੱਗਿਆ ਹੋਇਆ।
ਕਿਵੇਂ?
ਗਿਰ ਦਾ ਸੀਮਨ ਲੱਗਿਆ ਹੋਇਆ, ਆਪਾਂ ਮਾਲਕਾਂ ਨੂੰ ਪੁੱਛ ਕੇ ਦੱਸ ਦਾਂਗੇ ਵੀ ਕਿਹੜਾ ਸੀਮਨ ਲੱਗਿਆ ਹੋਇਆ।
ਠੀਕ ਹੈ।
ਤੇ ਆਪ ਇਹ ਗਰਲੈਂਡੋ ਜੇ ਟੱਚ ਚ ਆਉਂਦੀ ਹੈ।
ਠੀਕ ਹੈ।
ਤੇ ਹਾਂ, ਇਹਦੇ ਲੱਗਿਆ ਗਿਰ ਹੈ।
Very good.
ਹਾਂ, ਹਾਂ ਬਾਈ।
ਨਹੀਂ, ਤੇਰੀ ਜਿਹੜੀ ਬਹਿੜ ਹੈਗੀ ਇਹ ਵੀ ਚੰਗੀ ਆ ਗਈ, ਬਾਕੀ ਜਿਹੜੇ ਹੈਗੇ ਆ ਦਰਸ਼ਕ ਦੱਸਣਗੇ। ਦੋ ਘੱਟ ਯਾਰ 78,000 ਹੋ ਗਿਆ ਨਾ?
ਹਾਂ ਬਾਈ, 78,000।
ਆ ਜਾ ਫਿਰ ਕਰਾਂ, ਇੱਧਰਲੇ ਪਾਸੇ ਆ ਜਾ। ਅੱਛਾ, ਜਿਹੜੀ ਤੇਰੀ ਆਹਾ ਆ ਗਈ ਝੋਟੀ।
ਇਹਦਾ ਡਾਇਮੰਡ ਪੀਸ ਹੀ ਹੈ ਬਾਈ।
ਇਹ ਤਾਂ ਯਾਰ ਨਾ ਤੇਰੀ ਵਾਲੀ ਗੱਲ ਹੈ, ਹੈ ਤਾਂ ਡਾਇਮੰਡ ਪੀਸ ਹੀ। ਹੁਣ ਮੈਨੂੰ ਐਂ ਦੱਸ ਦੇ ਵੀ ਇਸ ਝੋਟੀ ਦਾ ਸੂਆ ਕਿੰਨਵਾਂ ਸੂਈ ਹੈ?
ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਆ।
ਹਾਂ ਬਾਈ।
ਕਰਮ ਵਾਲੀ ਤਾਜੀ ਸੂਈ ਆ ਗਈ?
ਅੱਜ ਹੀ ਸੂਈ ਆ ਬਾਈ, ਦੁਪਹਿਰੇ ਬਸ 12 ਕੁ ਵਜੇ ਸੂਈ ਆ ਜੇਰ ਪਈ ਆ ਬਾਈ।
ਠੀਕ ਆ, ਆ ਪਈ ਆ ਜੀ। ਤੇ ਇਹਦੇ ਮਗਰ ਜਿਹੜਾ ਕੱਟਾ?
ਮਗਰ ਕੱਟਾ ਬਾਈ ਟੌਪ ਦਾ ਪੂਰਾ, ਇਹ ਗੋਲਡਨ ਬੂਰੇ ਸਾਹਣ ਦਾ ਕੱਟਾ ਬਾਈ।
ਗੋਲਡਨ ਦਾ?
ਗੋਲਡਨ ਦਾ, ਹਾਂ।
ਠੀਕ ਹੈ।
ਆਪਾਂ ਮਾਲਕਾਂ ਨਾਲ ਗੱਲ ਵੀ ਕਰਾ ਦਾਂਗੇ ਜਿੱਥੋਂ ਲਈ ਹੈ।
ਦੇਖੋ ਬਈ, ਕੱਟਾ ਬੜਾ ਸੋਹਣਾ ਹੈ।
ਬੜਾ ਟੌਪ ਦਾ ਬਾਈ।
ਦੋਨੇ ਅੱਖਾਂ ਚਿੱਟੀਆਂ ਯਾਰ, ਨਿਸ਼ਾਨ ਸਾਰੇ ਪੂਰੇ ਕਰਦਾ।
ਹਾਂ, ਹਾਂ ਬਾਈ।
ਤੇ ਜਿਹੜੀ ਤੇਰੀ ਇਹ ਜਿਹੜੀ ਝੋਟੀ ਆ ਗਈ, ਦੂਜਾ ਸੂਆ ਸੂਈ ਹੈ ਜਿਵੇਂ?
ਦੂਜਾ ਸੂਈ ਆ।
ਕਿੰਨਾ ਦੁੱਧ ਪਾ ਦੂਗੀ ਇਹ?
ਇਹ ਐਤਕੀਂ ਦੇਣਾ ਚਾਹੀਦਾ ਬਾਈ 18 ਕਿਲੋ ਦੁੱਧ ਝੋਟੀ ਨੂੰ, ਪਹਿਲਣ ਨੇ ਦਿੱਤਾ 15, 14-15 ਕਿਲੋ ਦੁੱਧ।
ਅੱਛਾ।
ਹਾਂ, ਹਾਂ।
ਪਹਿਲਣ ਨੇ 14-15?
14-15 ਕਿਲੋ ਦੁੱਧ ਦਿੱਤਾ ਬਾਈ।
Very good. ਤੇ ਫਿਰ ਹੁਣ ਇਹ ਆਪਾਂ ਜੇ ਗੱਲ ਕਰ ਲਈਏ ਵੀ ਇਹਦੇ ਰੇਟ ਦੀ, ਪਹਿਲਾਂ ਰੇਟ ਤਾਂ ਇਹਦਾ ਮੈਨੂੰ ਫੇਰ ਦੱਸੀਂ। ਚੱਲ ਪਹਿਲਾਂ ਤੂੰ ਤੋਰ ਕੇ ਦਿਖਾ ਯਾਰ, ਮੈਂ ਤੋਰ ਕੇ ਦਿਖਾਵਾਂ।
ਝੋਟੀ ਡਾਇਮੰਡ ਹੀ ਹੈ ਬਾਈ।
ਡਾਇਮੰਡ ਪੀਸ ਹੀ ਆ। ਪਹਿਲਾਂ ਖੜੀ ਦਾ ਲੇਵਾ ਦਿਖਾ ਦਾਂ ਮੈਂ।
ਹਾਂ, ਹਾਂ, ਦਿਖਾ ਦਿਓ ਬਾਈ।
ਯਾਰ ਥਣ ਤਾਂ ਰੁਗ ਰੁਗ ਦੇ ਲੱਗਿਆ ਮਿੱਤਰੋ। ਆ ਦੇਖੋ ਬੂਰੀ ਆ ਜਿਹੜੀ, ਆ ਬੂਰੀ ਆ ਨਾ ਜਿਹੜੀ ਬਹੁਤ ਘੱਟ ਮਿਲਦੀ ਆ ਮਿੱਤਰੋ। ਸਾਫ ਸੁਥਰੇ ਯਾਰ ਨਾ, ਪਿੱਛੇ ਦੀ ਜਿਹੜੀ ਹੈਗੀ ਆ ਉਹ ਤੁਹਾਡੇ ਬਾਕਮਾਲ ਆ, ਤੁਹਾਨੂੰ ਪਸੰਦ ਆਊਗੀ। ਬਾਕੀ ਲੇਵਾ ਦੇਖ ਲਓ, ਐਡਾ ਸਾਫ ਸੁਥਰਾ ਲੇਵਾ ਯਾਰ ਤੇ ਕੁਆਲਿਟੀ ਵਾਲਾ ਪੱਖ। ਬਾਕੀ ਜਿਹੜਾ ਬੱਚਾ ਮਗਰ ਭਾਈ ਉਹ ਵੀ ਚੰਗਾ ਹੈਗਾ।
ਬਾਹਲਾ ਚੰਗਾ ਬਾਈ, ਕੱਟੀ ਹੁੰਦੀ ਤਾਂ 20,000 ਰੁਪਏ ਹੋਰ ਵਧ ਜਾਂਦੀ।
ਠੀਕ ਆ ਗੱਲ। ਇਹ ਆ ਦੇਖੋ, ਹਜੇ ਨਾ ਤੁਰਦੀ ਨਹੀਂ। ਇਹ ਆ ਦੇਖ ਲਓ, ਹੁਣ ਤੁਸੀਂ ਲੇਵਾ ਦੇਖ ਲਓ ਕਰਮ ਵਾਲੀ ਦਾ, ਐਨ ਪੂਰਾ ਚੰਗਾ ਯਾਰ, ਜਮਾ ਹਾਥੀ ਵਰਗੀ ਪਈ ਹੈ। ਨਹੀਂ, ਲੈ ਚੱਲ, ਲੈ ਚੱਲ, ਲੈ ਚੱਲ, ਮੈਂ ਹੋ ਜਾਣਾ ਮਗਰ। ਲੈ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਵਾਲੀ ਬੂਰੀ ਮੱਝ ਆ ਮਿੱਤਰੋ। ਬੂਰੀ ਕੀ ਹੈ ਨਾ ਯਾਰ, ਵੀ ਬਸ ਨਿਰੇ ਦਾ ਡਾਇਮੰਡ ਪੀਸ ਹੀ ਆ। ਹੈਂ?
ਪੂਰੀ ਟੌਪ ਦੀ ਮੈਂਹ ਆ ਬਾਈ ਇਹ ਜੀ।
ਹਾਂ, ਨਹੀਂ ਚੰਗੀ ਹੈ ਤੇਰੀ ਝੋਟੀ, ਚੰਗੀ ਹੈ, ਸੋਹਣੀ ਵੀ ਹੈ। ਇਹ ਐ ਨਹੀਂ ਹੈਗਾ ਗੱਲ ਵੀ ਸੋਹਣੀ ਨਾ ਹੋਵੇ। ਬਾਕੀ ਦੁੱਧ ਦੀ ਗਾਰੰਟੀ ਰਹੂ?
ਬਾਈ ਜਮਾ ਐਨ 16 ਕਿਲੋ ਦਾ ਆਪਾਂ ਗਾਰੰਟੀ ਦੇ ਦਾਂਗੇ। 14-15 ਕਿਲੋ ਪਹਿਲਾਂ ਨੇ ਦਿੱਤਾ ਹੋਇਆ, ਦੇਊ 18 ਹੀ।
ਅੱਛਾ।
ਪਰ ਆਪਾਂ 16 ਕਿਲੋ ਦੀ ਜਮਾ ਐਨ ਓਟ ਦੇ ਦਾਂਗੇ ਝੋਟੀ ਦੀ।
ਠੀਕ ਆ ਗੱਲ। ਨਹੀਂ ਯਾਰ, ਤੇਰੀ ਝੋਟੀ ਤਾਂ ਝੋਟੀ ਆ ਮਿੱਤਰਾ, ਮੈਨੂੰ ਸੋਹਣੀ ਲੱਗੀ। ਬਾਕੀ ਜਿਹੜੇ ਦਰਸ਼ਕ ਦੇਖੀ ਜਾਂਦੇ ਆ ਤੇ ਪਸੰਦ ਉਹਨਾਂ ਨੂੰ ਵੀ ਆਊਗੀ।
ਹਾਂ, ਹਾਂ ਬਾਈ।
ਹੁਣ ਇਹਦਾ ਰੇਟ ਕਿੰਨਾ ਕਰਤਾ?
ਰੇਟ ਤਾਂ ਬਾਈ ਫੋਨ ਤੇ ਕਰਾਂਗੇ।
ਉਹ ਤੁਹਾਡੀ ਨੂੰ।
ਫੋਨ ਤੇ ਕਰ ਦਾਂਗੇ ਰੇਟ।
ਗੰਢੇ ਗੱਲ ਤੇ।
ਚੰਗੀ ਹੈ ਬਾਈ।
ਮੈਂ ਤੈਨੂੰ ਗੱਲ ਦੱਸਾਂ ਸੇਠਾ, ਆ ਗੰਢੇ ਗਾਲਣ ਵਾਲੀ ਗੱਲ ਹੈ ਤੇਰੀ।
ਨਹੀਂ, ਗੰਢੇ ਗਾਲਣ ਵਾਲੀ ਤਾਂ ਨਹੀਂ ਬਾਈ, ਝੋਟੀ ਚੰਗੀ ਹੈ।
ਅੱਛਾ।
ਆਪਾਂ ਫੋਨ ਤੇ ਕਰਾਂਗੇ ਰੇਟ ਇਹਦਾ। ਝੋਟੀ ਚੰਗੀ ਹੈ।
ਐਂ ਤਾਂ ਨਹੀਂ ਹੈਗਾ ਕਿਤੇ ਵੀ ਪੂਰਾ
ਨਾ, ਊਂ ਹੀ ਨਹੀਂ ਬਾਈ 4-5 ਲੱਖ ਮੰਗਦੇ ਆਪਾਂ।
ਕਿਤੇ 4, 3, 70-80 ਹਜ਼ਾਰ ਮੰਗ ਕੇ ਖੜਦੇ।
<laughs> ਐ ਤਾਂ ਬਾਈ ਤੁਸੀਂ ਦੇਖ ਲਓ, ਹੈਂ।
ਹੈਂ?
ਝੋਟੀ ਪਰ ਚੰਗੀ ਹੈ, ਟੌਪ ਦੀ ਹੈ ਬਸ। 1.25 ਲੱਖ ਦੀ ਜੇ ਆਪਾਂ ਨੂੰ ਤੋਕੜ ਗੱਭਣ ਦੇ ਦੇ ਬੰਦਾ ਤਾਂ ਵੀ ਲੈ ਲਾਂਗੇ ਆਪਾਂ।
ਅੱਛਾ।
ਹਾਂ, ਹਾਂ।
1.25 ਲੱਖ ਦੀ ਤੋਕੜ ਗੱਭਣ ਵਾਪਸ ਬੂਰੀ।
ਵਾਪਸ ਲੈ ਲਾਂਗੇ ਬਾਈ।
ਨਹੀਂ, ਗੱਲ ਤੇਰੀ ਸਿਰਾ ਲੱਗ ਗਈ ਫਿਰ।
ਬੱਚਾ ਨਾਲ ਹੋਵੇ, 3 ਮਹੀਨੇ ਦੀ ਗੱਭਣ ਹੋਵੇ ਬਾਈ।
ਹੈਂ।
ਆਪਾਂ 1.25 ਲੱਖ ਦੀ ਦੁਬਾਰੇ ਵੀ ਲੈ ਲਾਂਗੇ।
ਹੁਣ ਤਾਂ ਫਿਰ ਫੋਨ ਤੇ ਹੀ ਆ ਗਿਆ ਕੰਮ।
ਹਾਂ, ਹੁਣ ਫੋਨ ਤੇ।
ਚੱਲ ਨੰਬਰ ਬੋਲ ਸੇਠਾ।
ਨੰਬਰ ਬਾਈ 62806 55717।
ਹਾਂ। 62806।
6 55717।
557 17।
17। ਹਾਂ ਬਾਈ।
ਠੀਕ ਆ। ਤੇ ਲੋ ਵੀ ਇਹ ਸੀ ਭਾਈ ਸਣੀ ਸੇਠ ਸਾਡਾ, ਤੇ ਇੱਥੇ ਕੋਈ ਵੀ ਨਗ ਆਉਂਦਾ ਹੈ ਤਾਂ ਇੱਥੇ ਆ ਜਾਓ, ਪਸੰਦ ਕਰ ਲਿਓ ਝੋਟੀ ਨਾ।
ਹਾਂ, ਮਈਆਂ ਹੋਰ ਵੀ ਆਉਂਦੀਆਂ ਰਹਿੰਦੀਆਂ ਨੇ ਬਾਈ।
ਠੀਕ ਹੈ।
ਹਾਂ,
ਤੇ ਲਿਜਾ ਸਕਦੇ ਹੋ। ਤੇ ਤਿੰਨ ਨਗ ਨੇ ਬਾਈ ਕੋਲੇ, ਤੇ ਤਿੰਨਾਂ ਦੀ ਡਿਟੇਲ ਆਪਾਂ ਦੇਤੀ। ਕਿਵੇਂ ਲੱਗਿਆ ਕੰਮ ਦੱਸਿਓ, ਬਾਕੀ ਧੰਨਵਾਦ।